ਕਹਿੰਦੇ ਨੇ ਜਿਹੜਾ ਇਹ 7 ਸਾਲ ਕੀ ਸਜ਼ਾ ਕੀ ਹੈ, ਤੋ ਜਿਹੜਾ 10 ਸਾਲ ਦੀ ਸਜ਼ਾ ਤੇ 7 ਲੱਖ ਜੁਰਮਾਨਾ ਇਹ ਕਰੇ, ਇਹ ਨਹੀਂ ਚਾਹੀਦਾ। ਇਹ ਕਰਕੇ ਇਹਨਾਂ ਨੇ ਹੜਤਾਲ ਕੀਤੀ ਹੈ।
ਤੇ ਪੈਟਰੋਲ ਪੰਪ ਤੇ ਹੁਣ ਲੋਕ ਵੀ ਰਾਤ ਦੇ ਲੱਗੇ ਨੇ ਤੇਲ, ਜੇ ਤੁਹਾਡੇ ਕੋਲ ਪੰਪ ਤੇ ਤੇਲ ਪਵਾਉਣ ਆ ਰਹੇ ਨੇ, ਤੁਹਾਡੇ ਕੋਲ ਤੇਲ ਹੀ ਨਹੀਂ ਮੁੱਕ ਜਾਣਾ?
तो वो तो ਮੁੱਕ ਹੀ ਜਾਣਾ ज़्यादा ज़्यादा, आज चल जाना, कल चल जाना, बस इससे ज़्यादा तो है ही नहीं।
ਤੇ ਕਿੰਨੇ ਤੇ ਹੁਣ ਲੋਕ ਪੈਟਰੋਲ ਫਿਰ ਰਾਤ ਦਾ ਪਵਾਈ ਜਾਂਦੇ ਨੇ?
स्टॉक ही ख़त्म हो ਜਾਣਾ। ਹਾਂਜੀ, ਰਾਤ ਦਾ ਪਵਾਈ ਜਾ ਰਹੇ ਨੇ, ਕੱਲ੍ਹ ਦਾ ਹੀ।
ਤੁਹਾਡੇ ਕੋਲ ਕਿੰਨਾ ਕੁ ਸਟਾਕ ਰਹਿ ਗਿਆ ਔਰ ਕਿੰਨੇ ਕੁ ਦਿਨ ਚੱਲੇਗਾ?
2 ਦਿਨ ਹੋਏਗਾ।
नहीं, 2 दिन का स्टॉक है सर, 2 दिन चलेगा, उसके बाद देखो फिर।
ਕਿੰਨੇ ਦਿਨ ਤੋਂ ਸਪਲਾਈ ਨਹੀਂ ਆਈ?
ਤੇ ਫਿਰ ਫਿਰ
सप्लाई आज 3-4 दिन हो गए नहीं आई।
ਔਰ ਅਗਰ ਜੇ ਲੋਕ ਕਿਵੇਂ ਟੈਂਕੀ ਫੁੱਲ ਕਰਾ ਰਹੇ ਨੇ, ਅਗਰ ਜੇ ਇੱਦਾਂ ਹੀ ਕਰਵਾਉਂਦੇ ਨੇ ਤਾਂ ਕਿੰਨਾ ਕੁ ਉਹਦਾ ਪੰਪ 'ਤੇ ਤੇਲ ਖਤਮ ਹੋ ਜਾਏਗਾ, ਡਰਾਈ ਹੋ ਜਾਏਗਾ?
ਪੰਪ ਤੇ ਦੇਖੋ ਸਰ, ਹੁਣ ਤੋਂ ਪਹਿਲੇ ਟੰਕੀਆਂ ਫੁੱਲ ਕਰਾਈ ਜਾ ਰਹੇ ਨੇ, ਹੁਣ ਪਹਿਲੇ ਸੇ ਤਾਂ ਖਪਤ ਜ਼ਿਆਦਾ ਹੋ ਗਈ ਹੈ, ਜ਼ਿਆਦਾ ਪੈਟਰੋਲ ਲੱਗੀ ਜਾ ਰਿਹਾ। ਹੁਣ ਲੋਕੀ ਜਿਹੜੇ ਆਉਂਦੇ ਨੇ, ਉਹ ਕਹਿੰਦੇ ਫੁੱਲ ਕਰ ਦਿਓ, ਜਾਂ ਅੱਜ 100 ਕੁ ਪਵਾਉਂਦੇ ਸੀ, ਉਹ ਕਹਿੰਦੇ 300 ਕੁ ਪਾ ਦਿਓ, 500 ਕੁ ਪਾ ਦਿਓ, ਐਂ ਕਹੀ ਜਾ ਰਹੇ ਨੇ।
ਟਰੱਕ ਤੁਹਾਡੇ ਇੱਥੇ ਨੁੱਕਰ 'ਚ ਲੱਗੇ ਫਿਰ?
ਹਾਂਜੀ, ਟਰੱਕ ਆ ਸਾਹਮਣੇ ਖੜਾ ਹੈ।
ਤੇ ਤੇਲ ਪਵਾਉਣ ਜਦੋਂ ਹੜਤਾਲ ਹੀ ਹੋ ਗਈ ਤੇ ਫਿਰ ਟਰੱਕ
ਹਾਂ, ਹੜਤਾਲ ਹੀ, ਡਰਾਈਵਰ ਆ ਹੀ ਨਹੀਂ ਰਿਹਾ।
ਡਿਪੋ ਬੰਦ ਹੈ ਨਾ?
ਡਿਪੋ ਬੰਦ ਹੈ।
ਡਿਪੂ ਬੰਦ।
ਹਾਂਜੀ।
ਸਾਰੇ ਜਿੰਨੇ ਟਰੱਕ ਆਪਰੇਟਰ ਸਾਰੇ ਹੜਤਾਲ ਤੇ ਗਏ ਲੱਗੇ।
ਸਾਰੇ ਹੜਤਾਲ ਤੇ ਨੇ।
ਅੱਠ ਸਟੇਟਾਂ ਦੇ ਵਿੱਚ ਹੜਤਾਲ ਚੱਲਦੀ ਹੈ।
ਹਾਂਜੀ।
ਬਿਲਕੁਲ ਜੀ, ਇਹਨਾਂ ਦਾ ਇਹੋ ਹੀ ਕਹਿਣਾ ਹੈ, ਲਗਾਤਾਰ ਜਿਹੜੀ ਉਹਨਾਂ ਨੇ ਹੜਤਾਲ ਜਿਹੜੀ ਚਲੀ ਗਈ ਆ, ਉਹਨੂੰ ਲੈ ਕੇ ਸਾਡਾ ਜਿਹੜਾ 2-3 ਤੋਂ ਸਿਰਫ ਪੈਟਰੋਲ ਜਿਹੜਾ ਪੁਰਾਣਾ ਪਿਆ ਉਹੀ ਅਸੀਂ ਦੇ ਰਹੇ ਆ, ਲੇਕਿਨ ਪੈਟਰੋਲ ਜਦੋਂ ਜਦੋਂ ਆਉਣਗੇ ਨਹੀਂ ਇੱਥੇ ਪੰਪ ਤੇ, ਲਓ ਵੀ ਲੋਕ ਜਿਹੜੇ ਆ ਰਹੇ ਨੇ, ਕੱਲ੍ਹ ਤੋਂ ਲੱਗੇ ਨੇ ਪੈਟਰੋਲ ਪਵਾਉਣ ਵਾਸਤੇ, ਪੈਟਰੋਲ ਪਵਾਉਣ ਦੇ ਨੇ, ਜੇ ਪੈਟਰੋਲ ਖਤਮ ਹੁੰਦਾ ਤੇ ਇਹਨਾਂ ਕੋਲ ਪੈਟਰੋਲ ਨਹੀਂ ਹੈਗਾ, ਕਿਉਂਕਿ ਉਹ ਟਰੱਕ ਆਪਰੇਟਰ ਜਿਹੜੇ ਅੱਠ ਸਟੇਟਾਂ ਦੇ ਵਿੱਚ ਹੜਤਾਲ ਚਲੇ ਗਏ ਨੇ, ਉਹਨਾਂ ਨੂੰ ਲੈ ਕੇ ਜਿਹੜਾ ਕਾਨੂੰਨ ਇੱਕ ਪਾਸ ਕੀਤਾ, 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਰੱਖਿਆ, ਉਹਨੂੰ ਲੈ ਕੇ ਜਿਹੜਾ ਇਹਨਾਂ ਦਾ ਰੋਸ ਜਿਹੜਾ ਉਹ ਜਾਰੀ ਹੋ ਰਿਹਾ।
ਕਹਿੰਦੇ ਨੇ ਜਿਹੜਾ ਇਹ 7 ਸਾਲ ਕੀ ਸਜ਼ਾ ਕੀ ਹੈ, ਤੋ ਜਿਹੜਾ 10 ਸਾਲ ਦੀ ਸਜ਼ਾ ਤੇ 7 ਲੱਖ ਜੁਰਮਾਨਾ ਇਹ ਕਰੇ, ਇਹ ਨਹੀਂ ਚਾਹੀਦਾ।
10 ਸਾਲ ਦੀ
ਇਹ ਕਰਕੇ ਇਹਨਾਂ ਨੇ ਹੜਤਾਲ ਕੀਤੀ ਹੈ।
ਤੇ ਪੈਟਰੋਲ ਪੰਪ ਤੇ ਹੁਣ ਲੋਕ ਵੀ ਰਾਤ ਦੇ ਲੱਗੇ ਨੇ ਤੇਲ, ਜੇ ਤੁਹਾਡੇ ਕੋਲ ਪੰਪ ਤੇ ਤੇਲ ਪਵਾਉਣ ਆ ਰਹੇ ਨੇ, ਤੁਹਾਡੇ ਕੋਲ ਤੇਲ ਹੀ ਨਹੀਂ ਮੁੱਕ ਜਾਣਾ?
तो वो तो ਮੁੱਕ ਹੀ ਜਾਣਾ ज़्यादा ज़्यादा, आज चल जाना, कल चल जाना, बस इससे ज़्यादा तो है ही नहीं।
ਗੱਡੀ ਗਾੜੀ ਨਹੀਂ ਜਾਣਾ।
ਤੇ ਕਿੰਨੇ ਤੇ ਹੁਣ ਲੋਕ ਪੈਟਰੋਲ ਫਿਰ ਰਾਤ ਦਾ ਪਵਾਈ ਜਾਂਦੇ ਨੇ?
स्टॉक ही ख़त्म हो ਜਾਣਾ। ਹਾਂਜੀ, ਰਾਤ ਦਾ ਪਵਾਈ ਜਾ ਰਹੇ ਨੇ, ਕੱਲ੍ਹ ਦਾ ਹੀ।
ਤੁਹਾਡੇ ਕੋਲ ਕਿੰਨਾ ਕੁ ਸਟਾਕ ਰਹਿ ਗਿਆ ਔਰ ਕਿੰਨੇ ਕੁ ਦਿਨ ਚੱਲੇਗਾ?
2 ਦਿਨ ਹੋਏਗਾ।
नहीं, 2 दिन का स्टॉक है सर, 2 दिन चलेगा, उसके बाद देखो फिर।
ਕਿੰਨੇ ਦਿਨ ਤੋਂ ਸਪਲਾਈ ਨਹੀਂ ਆਈ?
ਤੇ ਫਿਰ ਫਿਰ
सप्लाई आज 3-4 दिन हो गए नहीं आई।
ਔਰ ਅਗਰ ਜੇ ਲੋਕ ਕਿਵੇਂ ਟੈਂਕੀ ਫੁੱਲ ਕਰਾ ਰਹੇ ਨੇ, ਅਗਰ ਜੇ ਇੱਦਾਂ ਹੀ ਕਰਵਾਉਂਦੇ ਨੇ ਤਾਂ ਕਿੰਨਾ ਕੁ ਉਹਦਾ ਪੰਪ 'ਤੇ ਤੇਲ ਖਤਮ ਹੋ ਜਾਏਗਾ, ਡਰਾਈ ਹੋ ਜਾਏਗਾ?
ਪੰਪ ਤੇ ਦੇਖੋ ਸਰ, ਹੁਣ ਤੋਂ ਪਹਿਲੇ ਟੰਕੀਆਂ ਫੁੱਲ ਕਰਾਈ ਜਾ ਰਹੇ ਨੇ, ਹੁਣ ਪਹਿਲੇ ਸੇ ਤਾਂ ਖਪਤ ਜ਼ਿਆਦਾ ਹੋ ਗਈ ਹੈ, ਜ਼ਿਆਦਾ ਪੈਟਰੋਲ ਲੱਗੀ ਜਾ ਰਿਹਾ।
ਹੁਣ ਲੋਕੀ ਜਿਹੜੇ ਆਉਂਦੇ ਨੇ, ਉਹ ਕਹਿੰਦੇ ਫੁੱਲ ਕਰ ਦਿਓ, ਜਾਂ ਜੇ 100 ਕੁ ਪਵਾਉਂਦੇ ਸੀ, ਉਹ ਕਹਿੰਦੇ 300 ਕੁ ਪਾ ਦਿਓ, 500 ਕੁ ਪਾ ਦਿਓ, ਐਂ ਕਹੀ ਜਾ ਰਹੇ ਨੇ।
ਟਰੱਕ ਤੁਹਾਡੇ ਇੱਥੇ ਨੁੱਕਰ 'ਚ ਲੱਗੇ ਫਿਰ?
ਹਾਂਜੀ, ਟਰੱਕ ਆ ਸਾਹਮਣੇ ਖੜਾ ਹੈ।
ਜੇ ਤੇਲ ਪਵਾਉਣ ਜੋ ਹੜਤਾਲ ਹੀ ਹੋ ਗਈ ਤੇ ਫਿਰ
ਹਾਂ, ਹੜਤਾਲ ਹੀ, ਡਰਾਈਵਰ ਆ ਹੀ ਨਹੀਂ ਰਿਹਾ, ਡਿਪੋ ਬੰਦ ਹੈ।
ਡਿਪੂ ਬੰਦ ਹੈ ਨਾਲੇ।
ਡਿਪੂ ਬੰਦ।
ਹਾਂਜੀ।
ਸਾਰੇ ਜਿੰਨੇ ਟਰੱਕ ਆਪਰੇਟਰ ਸਾਰੇ ਹੜਤਾਲ ਤੇ ਗਏ?
ਸਾਰੇ ਹੜਤਾਲ ਤੇ ਨੇ।
ਅੱਠ ਸਟੇਟਾਂ ਦੇ ਵਿੱਚ ਹੜਤਾਲ ਚੱਲਦੀ ਹੈ।
ਹਾਂਜੀ।
ਬਿਲਕੁਲ ਜੀ, ਇਹਨਾਂ ਦਾ ਇਹੋ ਹੀ ਕਹਿਣਾ ਹੈ, ਲਗਾਤਾਰ ਜਿਹੜੀ ਉਹਨਾਂ ਨੇ ਹੜਤਾਲ ਜਿਹੜੀ ਚਲੀ ਗਈ ਆ, ਉਹਨੂੰ ਲੈ ਕੇ ਸਾਡਾ ਜਿਹੜਾ 2-3 ਤੋਂ ਸਿਰਫ petrol ਜਿਹੜਾ ਪੁਰਾਣਾ ਪਿਆ ਉਹੀ ਅਸੀਂ ਦੇ ਰਹੇ ਆ, ਲੇਕਿਨ petrol ਜਦੋਂ ਜਦੋਂ ਆਣਗੇ ਨਹੀਂ ਇੱਥੇ ਪੰਪ ਤੇ। ਲਓ ਵੀ ਲੋਕ ਜਿਹੜੇ ਆ ਰਹੇ ਨੇ, ਕੱਲ੍ਹ ਤੋਂ ਲੱਗੇ ਨੇ petrol ਪਵਾਉਣ ਵਾਸਤੇ, petrol ਪਵਾਉਣ ਦੇ ਨੇ। ਜੇ petrol ਖਤਮ ਹੁੰਦਾ ਤੇ ਇਹਨਾਂ ਕੋਲ petrol ਨਹੀਂ ਹੈਗਾ, ਕਿਉਂਕਿ ਉਹ ਟਰੱਕ ਆਪਰੇਟਰ ਜਿਹੜੇ 8 ਸਟੇਟਾਂ ਦੇ ਵਿੱਚ ਹੜਤਾਲ ਤੇ ਚਲੇ ਗਏ ਨੇ, ਉਹਨਾਂ ਨੂੰ ਲੈ ਕੇ ਜਿਹੜਾ ਕਾਨੂੰਨ ਇੱਕ ਪਾਸ ਕੀਤਾ, 10 ਸਾਲ ਦੀ ਸਜ਼ਾ ਤੇ 7 ਲੱਖ ਰੁਪਏ ਜੁਰਮਾਨਾ ਰੱਖਿਆ, ਉਹਨੂੰ ਲੈ ਕੇ ਜਿਹੜਾ ਇਹਨਾਂ ਦਾ ਰੋਸ ਜਿਹੜਾ ਉਹ ਜਾਰੀ ਹੋ ਰਿਹਾ।